ਗੱਲ ਨੂੰ ਸਾਂਝੀ ਕਰੀਏ, ਜਿਵੇਂ ਮੀਕਾ ਬੈਠਾ ਆਪਣੇ ਵਿੱਚ, ਕੋਈ ਭਰਾ ਬਲਦੇਵ ਬੈਠਾ ਬਾਈ, ਕੋਈ ਹੋਰ ਗੱਲ ਹੈ, ਇਹਦੇ ਤੇ ਰਾਇ ਦੇਣੀ ਹੈ। ਇਹ ਇੱਥੇ ਤੱਕ ਹੀ ਆਊਗਾ।
ਬਾਈ ਜੀ, ਸਾਰੇ ਭਰਾਵਾਂ ਨੂੰ ਸਾਡਾ ਇੱਕ ਨਿੱਕਾ ਜਿਹਾ ਸੁਝਾਅ। ਚਲੋ ਪ੍ਰਧਾਨ ਸਾਹਿਬ ਨੇ ਤੁਹਾਡੇ ਸਾਰੇ ਆਪਣੇ ਕਿਸਾਨ ਵੀਰ ਪੈਲੀ ਕਰਨ ਵਾਲੇ ਵੀ ਬੈਠੇ ਆ, ਸਾਡੀ ਤਾਂ ਇੱਕ ਬੇਨਤੀ ਹੈ, ਨਿੱਜੀ ਸੁਝਾਅ ਮਾੜਾ ਜਿਹਾ ਵੀ ਕੁਛ ਆਪਣੇ ਪਿੰਡ ਦੇ ਜਿੰਨੇ ਵੀ ਬੰਦੇ ਆ ਗਰਬੀ ਦੇ ਜਾਂ ਸ਼ਰਕੀ ਦੇ, ਇਹ ਬਾਹਰ ਲਾਂਭੇ ਪਿੰਡਾਂ ਦੇ ਵਿੱਚ ਵੀ ਪੈਲੀ ਕਰਦੇ ਆ। ਕੱਲ੍ਹ ਨੂੰ ਜੇ ਤੁਸੀਂ ਇਸ ਚੀਜ਼ ਦਾ ਆਪਣੀ ਪੰਚਾਇਤਾਂ ਦੀ ਸਹਿਮਤੀ ਲੈ ਕੇ ਇੱਥੋਂ ਮਤਾ ਪਾਸ ਕਰਦੇ ਆ, ਮਤਾ ਪਾਉਂਦੇ ਆ ਪੰਚਾਇਤ ਦਾ ਵੀ ਬੇਸ਼ੱਕ ਦੀ ਵਿੱਚ, ਚਾਹੇ ਉਹ ਗਰਬੀ ਦੀ ਪੰਚਾਇਤ ਆ ਜਾਂ ਸ਼ਰਕੀ ਦੀ ਆ, ਜਿਹੜੇ ਵੀਰ ਲਾਂਭ ਪਿੰਡਾਂ ਦੇ ਵਿੱਚ ਪੈਲੀਆਂ ਆਪ ਹੁਣ ਖੁਦ ਦੌਧਰ ਦੇ ਵੀ ਮਾਮਲੇ ਤੇ ਕਰਦੇ ਆ, ਕੱਲ੍ਹ ਨੂੰ ਜਦੋਂ ਉਹਨਾਂ ਦੀਆਂ ਪੰਚਾਇਤਾਂ ਜਾ ਕੇ ਮਤੇ ਪਾਉਣਗੀਆਂ ਵੀ ਦੌਧਰ ਗਰਬੀ ਤੇ ਸ਼ਰਕੀ ਦੀ ਪੰਚਾਇਤ ਦਾ ਜਾਂ ਪਿੰਡ ਦਾ ਇਕੱਠ ਹੋ ਕੇ ਮਤਾ ਪੈ ਗਿਆ, ਉਹਨਾਂ ਨੂੰ ਵੀ ਉਹ ਗੱਲ ਸਵੀਕਾਰ ਕਰਨੀ ਪਊਗੀ ਬਾਈ ਜੀ। ਦੂਜੀ ਗੱਲ ਆ ਵੀ ਜਿਹੜਾ ਕੋਈ ਬਾਹਰਲਾ ਭਰਾ ਆ ਕੇ, ਵੱਧ ਤੋਂ ਵੱਧ NRI ਦੀਆਂ ਪੈਲੀਆਂ ਮਾਮਲੇ ਤੇ ਚੱਲਦੀਆਂ, ਪਹਿਲਾਂ ਵੱਡਾ ਇਕੱਠ ਰੱਖ ਕੇ ਉਹਨਾਂ ਨੂੰ ਭਰੋਸੇ 'ਚ ਲਿਆ ਜਾਵੇ। ਦੂਜੀ ਗੱਲ, ਜੇ ਉਹ ਬੰਦੇ ਪੈਲੀ ਦੇਣ ਵਾਲੇ ਸਾਰੇ ਵੱਡੇ ਇਕੱਠ ਦੇ ਵਿੱਚ ਪਹੁੰਚਦੇ ਆ, ਭਰੋਸੇ 'ਚ ਆਉਂਦੇ ਆ, ਜੇ ਕੋਈ ਲਾਂਭ ਦਾ ਬੰਦਾ, ਸਾਡਾ ਇਹ ਸੁਝਾਅ ਵੀ ਪੈਲੀ ਲੈਂਦਾ ਕਿ ਇੱਥੇ ਵਿਚਾਰਾਂ ਪਹਿਲਾਂ ਚੱਲੀਆਂ ਸੀ ਸਟੇਜ ਲੱਗਣ ਤੋਂ, ਮੰਨ ਕੇ ਚੱਲੋ ਵੀ ਵਿੱਕੀ ਦੀ ਪੈਲੀ ਦਾ ਹੀ ਮੁੱਖ ਮਕਸਦ ਆ ਵੀ ਵਿੱਕੀ ਬਾਹਰੋਂ ਆ ਕੇ ਪੈਲੀ ਕਰਦਾ। ਜੇ ਕੱਲ੍ਹ ਨੂੰ ਸਾਰੀਆਂ ਦੋਨੋਂ ਪੰਚਾਇਤਾਂ ਇਕੱਠੀਆਂ ਹੋ ਕੇ ਇਕੱਠ ਸਮਝ ਲਓ ਵੀ ਡੇਰੇ ਵਾਲੇ ਬਾਬਿਆਂ ਕੋਲ ਹੀ ਜਾਂਦਾ, ਉਹਨਾਂ ਨੂੰ ਕਹਿੰਦੇ ਆ ਵੀ ਬਾਹਰਲੇ ਬੰਦੇ ਨੂੰ ਪੈਲੀ ਨਾ ਦਿੱਤੀ ਜਾਵੇ, ਪਿੰਡ ਦੇ ਬੰਦੇ ਨੂੰ ਪੈਲੀ ਦਿੱਤੀ ਜਾਵੇ, ਬਾਬੇ ਇਸ ਗੱਲ ਤੇ ਸਹਿਮਤ ਹੋ ਗਏ। ਉਦੋਂ ਗਾਂਹ ਉਹ ਗੱਲ ਇਹ ਗੱਲ ਕਹਿਣ ਵੀ 90,000 ਰੁਪਈਆ ਬਾਈ ਜੀ ਵਿੱਕੀ ਦਿੰਦਾ, ਦੱਸੋ ਗਰਬੀ ਜਾਂ ਸ਼ਰਕੀ ਦਾ ਕੋਈ ਕਿਸਾਨ 90,000 ਨੂੰ ਉਹ ਪੈਲੀ ਝੱਲੂਗਾ? ਜਿਹੜਾ ਇਹ ਆਪਣਾ ਕਿਸਾਨ ਆ, ਜੇ ਕੋਈ ਬਾਹਰੋਂ ਆ ਕੇ ਪੈਲੀ ਅੱਜ ਦੌਧਰ ਵਿੱਚ ਵੀ ਕਰਦਾ, ਦੌਧਰ ਦੇ ਕਿਸਾਨ ਬਾਹਰਲੇ ਪਿੰਡਾਂ 'ਚ ਵੀ ਜਾ ਕੇ ਪੈਲੀ ਕਰਦੇ ਆ। ਕੁਛ ਅਸੀਂ ਹੁਣ ਪੰਚਾਇਤਾਂ ਬਣੀਆਂ ਕਰਕੇ ਪੰਚਾਇਤਾਂ ਬਾਹਰਲੀਆਂ ਦੇ ਮਤੇ ਸਾਡੇ WhatsApp ਗਰੁੱਪਾਂ 'ਚ ਆਉਂਦੇ ਆ। ਸਾਨੂੰ ਲੋਕ ਵਾਰ-ਵਾਰ ਪਿੰਡਾਂ ਦੇ ਆ ਕੇ ਕਹਿੰਦੇ ਆ ਜੀ ਤੁਸੀਂ ਸੀਪੇ ਵਾਲੀ ਪੰਚਾਇਤ, ਤੁਸੀਂ ਦੌਧਰ ਗਰਬੀ ਦੀ ਪੰਚਾਇਤ, ਆਹ ਮਤੇ ਪਾਓ, ਆਹ ਪੈਸੇ ਬੰਨੋ, ਆਹ ਚੀਜ਼ ਤੇ ਆਹ ਮਤੇ ਪਾਓ। ਪਰ ਉਹ ਗੱਲਾਂ ਮਤੇ ਪਾਉਣ ਤੋਂ ਪਹਿਲਾਂ ਬਹੁਤ ਜ਼ਿਆਦਾ ਸੋਚਣੀਆਂ ਪੈਂਦੀਆਂ, ਵਿਚਾਰਨੀਆਂ ਪੈਂਦੀਆਂ। ਮਤੇ ਪਾਏ ਜਾਣਗੇ, ਸਾਰੇ ਪਿੰਡ ਦੀ ਸਹਿਮਤੀ ਲਈ ਜਾਵੇ। ਸਾਡਾ ਤਾਂ ਇਹ ਇੱਕ ਸੁਝਾਅ ਵੀ ਜਿਹੜੇ ਬੰਦਿਆਂ ਨੇ ਪੈਲੀ ਦੇਣੀ ਆ, ਪਹਿਲਾਂ ਉਹਨਾਂ ਨੂੰ ਕਿਸੇ ਗਰੁੱਪਾਂ ਰਾਹੀਂ ਜਾਂ ਫੋਨ ਲਾ ਕੇ ਉਹਨਾਂ ਨੂੰ ਆਪਾਂ ਨੇ ਜਿਵੇਂ ਪ੍ਰਧਾਨ ਜੀ ਨੇ ਕਿਹਾ ਸੀ, ਇੱਕ ਮੰਗ ਹੀ ਰੱਖੀ ਆ ਪਿਆਰ ਤੌਰ ਤੇ ਵੀ ਪਿੰਡ ਦੇ ਬੰਦੇ ਨੂੰ ਪੈਲੀ ਦਿੱਤੀ ਜਾਵੇ, ਵੀ ਜਿਹੜਾ ਉਹਦੇ ਚੋਂ ਕਮਾਈ ਕਰਕੇ ਆਪਣੇ ਪਿੰਡ ਦੇ ਆਪਦਾ ਆਪਦਾ ਘਰ ਦਾ ਗੁਜ਼ਾਰਾ ਚਲਾ ਸਕੇ, ਵੀ ਉਸ ਵੀਰ ਨੇ ਤਾਂ ਮਾਮਲਾ ਹੀ ਲੈਣਾ। ਮਾਮਲੇ ਵਧਾਉਣ ਘਟਾਉਣ ਦੀ ਗੱਲ ਬਾਅਦ 'ਚ ਆ, ਵੀ ਉਹਦੀ ਆਪਦਾ ਉਹਦੇ ਨਾਲ ਪਿਆਰ ਬੰਦੀ ਆ, ਜਿਵੇਂ ਵੀ ਆ। ਜਦੋਂ ਇੱਕ ਪੰਚਾਇਤ ਦਾ ਮਤਾ ਪੈ ਗਿਆ, ਇਹ ਸਾਰੇ ਪਿੰਡਾਂ ਨੇ ਧੜਾ ਧੜੀ ਮਤੇ ਪਾ ਦੇਣੇ ਆ। ਇਹ ਤੁਸੀਂ ਆਪ ਦੇਖ ਲਓ ਵੀ ਪੈਲੀ ਇੱਕ ਘਰ ਦੀ ਆਪਣੇ ਪਿੰਡ ਚੋਂ ਜਾਣ ਦੀ ਬਜਾਏ ਆਪਦੀਆਂ ਲਾਂਭ ਵਾਲੀਆਂ ਪੈਲੀਆਂ ਵੀ ਆਪਣੇ ਕੋਲੋਂ ਖੁੱਸਣਗੀਆਂ। ਇਹ ਤੁਹਾਨੂੰ ਸਾਰੇ ਭਰਾਵਾਂ ਨੂੰ ਪੂਰਾ ਸਟੈਂਡ ਲੈਣਾ ਪਊਗਾ। ਜੇ ਆਪਾਂ ਆਪਦੇ ਪਿੰਡ ਵਿੱਚ ਬਾਹਰੋਂ ਨਹੀਂ ਕਿਸੇ ਨੂੰ ਵੜਨ ਦੇਣਾ, ਨਾਲ ਦੇ ਪਿੰਡਾਂ ਨੇ ਵੀ ਉਸੇ ਦਿਨ ਮਤੇ ਪਾ ਦੇਣੇ ਆ ਵੀ ਦੌਧਰ ਗਰਬੀ ਤੇ ਸ਼ਰਕੀ ਦੀ ਪੰਚਾਇਤ ਦਾ ਮਤਾ ਪਿਆ, ਗਰੁੱਪਾਂ ਵਿੱਚ ਇਹ ਗੱਲ ਆ ਗਈ ਆ। ਤੇ ਉਹਨਾਂ ਪਿੰਡਾਂ ਦੇ ਮੰਨ ਕੇ ਲਓ ਨਾਲ ਹੀ ਢੁੱਡੀਕੇ ਪਿੰਡ ਆ ਆਪਣਾ, ਮੱਦੋਕੇ ਪਿੰਡ ਆ, ਬੁੱਟਰ ਪਿੰਡ ਆ, ਬੱਧਨੀ ਆਪਣੇ ਨਾਲ ਆ, ਇਹਨਾਂ ਪਿੰਡਾਂ ਨੇ ਉਦੋਂ ਹੀ ਮਤੇ ਪਾ ਦੇਣੇ ਆ ਬਾਈ ਜੀ ਵੀ ਸਾਡੇ ਪਿੰਡਾਂ 'ਚ ਵੀ ਬਾਹਰਲਾ ਬੰਦਾ ਪੈਲੀ ਨਹੀਂ ਲੈ ਸਕਦਾ।
ਉਦੋਂ ਤੁਹਾਨੂੰ ਸਾਰੇ ਵੀਰਾਂ ਨੂੰ ਆਪਦਾ ਪੂਰਾ ਸਟੈਂਡ ਲੈਣਾ ਪਊਗਾ। ਪਰ ਇਹਦੇ ਵਿੱਚ ਜਿਹੜੇ ਪੈਲੀ ਦੇਣ ਵਾਲੇ ਸਭ ਤੋਂ ਪਹਿਲਾਂ ਉਹਨਾਂ ਨੂੰ ਭਰੋਸੇ ਵਿੱਚ ਲੈ ਦਿੱਤਾ ਜਾਵੇ। ਤੁਹਾਡਾ ਸਾਰਿਆਂ ਦਾ ਧੰਨਵਾਦ। ਸਾਡਾ ਤਾਂ ਇੱਕ ਸੁਝਾਅ, ਹੋਰ ਵੀ ਸਾਰੇ ਵੀਰ ਆਪੋ ਆਪਣੇ ਸੁਝਾਅ ਰੱਖੋ, ਕੋਈ ਵੀ ਗੱਲ ਆਪਦੇ ਮਨ ਦੇ ਵਿੱਚ ਲੈ ਕੇ ਨਾ ਜਾਇਓ। ਜਦੋਂ ਇਹ ਗੱਲ ਪੂਰੀ ਪ੍ਰਵਾਨਗੀ 'ਚ ਹੱਥ ਖੜੇ ਕਰਕੇ ਕੀਤੀ ਜਾਈ, ਉਦੋਂ ਬਾਅਦ ਪਿੱਛੇ ਨਹੀਂ ਮੁੜਿਆ ਜਾਣਾ ਵੀਰ ਮੇਰਿਓ, ਤੇ ਆਪਦਾ ਪੂਰਾ ਫੈਸਲਾ ਸੋਚ ਸਮਝ ਕੇ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸੇ ਹੋਰ ਭਰਾ ਨੇ ਕੋਈ ਗੱਲ ਸਾਂਝੀ ਕਰਨੀ ਆ ਤਾਂ ਆਜੋ, ਕੋਈ ਨਾ ਕੋਈ ਗੱਲ ਵਿੱਚੋਂ ਨਿਕਲ ਆਉਂਦੀ ਆ। ਪਰ ਮਸਲਾ ਇਹ ਹੈ, ਜਿਵੇਂ ਬਾਈ ਜਗਦੀਪ ਨੇ ਕਿਹਾ ਵੀ ਬਾਹਰਲੇ ਪਿੰਡਾਂ ਵਾਲੇ, ਜਿਵੇਂ ਆਪਾਂ ਬਾਹਰ ਢੁੱਡੀਕੇ ਜਾ ਕੇ ਪੈਲੀ ਲੈਂਦੇ ਆ, ਕੋਈ ਮੱਦੋਕੇ ਵੀ ਵਾਹੁੰਦਾ ਹੋਊ ਆਪਣੇ ਪਿੰਡ ਦਾ, ਉਹ ਵੀ ਇਸ ਗੱਲ ਤੇ ਇਤਰਾਜ਼ ਕਰਨਗੇ। ਜੇ ਆਪਾਂ ਆਪਣੇ ਪਿੰਡ ਕਰ ਸਕਦੇ ਹਾਂ ਤਾਂ ਉਹਨਾਂ ਨੂੰ ਵੀ ਹੱਕ ਆ, ਉਹ ਆਪਦੇ ਪਿੰਡ 'ਚ ਇਕੱਠ ਕਰਕੇ ਮਤਾ ਪਾ ਸਕਦੇ ਆ ਜੇ ਉਹਨਾਂ ਨੂੰ ਠੀਕ ਲੱਗਦਾ। ਇਸ ਗੱਲ ਤੇ ਤਾਂ ਆਪਾਂ ਵਿਰੋਧ ਨਹੀਂ ਕਰ ਸਕਦੇ ਕਿਸੇ ਦਾ ਵੀ ਤੁਸੀਂ ਆਪਾਂ ਆਪਣੇ ਪਿੰਡ 'ਚ ਅੱਜ ਇਕੱਠੇ ਹੋ ਕੇ ਮਤਾ ਪਾਉਣ ਲੱਗੇ ਆ ਜਾਂ ਸਹਿਮਤੀ ਕਰਨ ਲੱਗੇ ਆ, ਜੇ ਆਪਾਂ ਕਰ ਸਕਦੇ ਆ ਤਾਂ ਗਾਂਹ ਵਾਲੇ ਵੀ ਕਰ ਸਕਦੇ। ਜਦੋਂ ਉਹ ਚੱਲੂ, ਜਦੋਂ ਜੇ ਉਹ ਪਾਉਣਗੇ ਤਾਂ ਉਹਨਾਂ ਦੀ ਮਰਜ਼ੀ ਹੈ, ਇਹ ਤਾਂ ਉਹਨਾਂ ਦੀ ਮਰਜ਼ੀ ਹੈ ਢੁੱਡੀਕੇ ਵਾਲਿਆਂ ਦੀ ਜਾਂ ਬਾਹਰਲੇ ਪਿੰਡਾਂ ਵਾਲਿਆਂ ਦੀ। ਆਪਾਂ ਕਿਸੇ ਪਿੰਡ ਤੇ ਆਪਦਾ ਮਤ ਜਿਹੜਾ ਫੈਸਲਾ ਨਹੀਂ ਥੋਪ ਸਕਦੇ। ਆਪਾਂ ਤਾਂ ਇਹ ਗੱਲ ਤਾਂ ਚਲਾਈ ਆ ਵੀ ਆਪਣੇ ਪਿੰਡ ਦੀ ਭਾਈਚਾਰਕ ਸਾਂਝ ਆ ਜਿਹੜੀ, ਇਸ ਗੱਲ ਨਾਲ ਵੱਧਦੀ ਆ। ਇਹ ਗੱਲ ਨਾਲ ਜੇ ਆਪਾਂ ਆਪਣੇ ਪਿੰਡ ਦੀਆਂ ਪੈਲੀਆਂ ਪਿੰਡ 'ਚ ਹੀ ਰਹਿੰਦੀਆਂ, ਕਦੋਂ ਦੇ ਬਜ਼ੁਰਗ ਜੁਗੜਿਆਂ ਦੇ ਖੇਤੀ ਕਰਦੇ ਆਉਂਦੇ ਆ, ਚੱਲੀ ਜਾਂਦੀਆਂ ਤਾਂ ਗੱਲਾਂ। ਚੱਲ ਲਾਂਭ ਵਾਲੇ ਤਾਂ ਹੁਣ ਭਰਾ ਖੇਤੀ ਹੁਣ ਬਾਹਰੋਂ ਆ ਕੇ ਕਰਨ ਲੱਗ ਗਏ, ਪਿੰਡ ਦੇ ਬੰਦੇ ਖੇਤੀ ਮਾਮਲੇ ਤੇ ਦਿੰਦੇ ਸੀ, ਜਾਂ ਕਈ ਕਾਰਨ ਹੈਗੇ ਆ, ਕੋਈ ਭਰਾ ਮਾਮਲੇ 'ਚ ਖਰਾਬ ਕਰਦੇ ਆ ਜਾਂ ਪੈਸੇ ਨਹੀਂ ਟਾਈਮ ਤੇ ਦਿੰਦੇ ਜਾਂ ਪੂਰੇ ਨਹੀਂ ਦਿੰਦੇ, ਉਹ ਮਸਲੇ ਬਾਅਦ 'ਚ ਆ, ਉਹ ਤਾਂ ਬਾਹਰਲੇ ਬੰਦਿਆਂ ਨਾਲ ਵੀ ਹੈਗੇ ਆ ਤੇ ਪਿੰਡ ਦੇ ਵੀ ਹੈਗੇ ਆ, ਹਨਾ। ਤੇ ਆਪਾਂ ਤਾਂ ਮੈਂ ਤਾਂ ਮੇਰੇ ਖਿਆਲ 'ਚ ਆਪਾਂ ਗੱਲ ਕਿਸੇ ਨੇ ਗੱਲ ਕੋਈ ਹੋਰ ਰੱਖਣੀ ਆ ਤਾਂ ਗੱਲ ਨੂੰ ਇਹਨੂੰ ਫਾਈਨਲ ਵਾਲੇ ਪਾਸੇ ਨੂੰ ਲੈ ਕੇ ਚੱਲ ਗਏ ਆਪਾਂ।
ਹੁਣ ਇੱਕ ਵਾਰੀ ਪੈਲੀ ਮਾਮਲੇ ਦੇਣ ਵਾਲੇ ਨੂੰ ਪੁੱਛੋ, ਤੁਸੀਂ ਪੈਲੀ ਪਾਸੇ ਦਿੰਦੇ ਕਾਹਤੋਂ ਆ?
ਹਾਂ, ਮੇਨ ਤਾਂ ਗੱਲ
ਉਹਦਾ ਵੀ ਤੁਸੀਂ ਪਿੰਡ ਰੁਪਏ ਦਿੰਦੇ ਕਾਹਤੋਂ, ਥੋੜਾ ਰੌਲਾ ਕੀ ਆ? ਉਹ ਤਾਂ ਪੁੱਛੋ, ਇੱਥੇ ਸਾਰੇ ਬੰਦੇ ਪੁੱਛੋ ਆਪੋ ਜਾ ਕੇ।
ਬਿਲਕੁਲ ਸਹੀ ਗੱਲ ਹੈ।
ਗੱਲ ਤਾਂ ਨਿਕਲੂਗੀ।
ਜਿਹੜਾ ਫੈਸਲਾ ਇਹ ਜਿਹੜਾ ਆਪਾਂ ਅੱਜ ਗੱਲ ਸ਼ੁਰੂ ਕੀਤੀ ਆ, ਇਹਦੇ 'ਚ ਆਪਾਂ ਨੂੰ ਉਹਨਾਂ ਨੂੰ ਤਾਂ ਸਹਿਮਤੀ, ਉਹਨਾਂ ਦੀ ਸਹਿਮਤੀ ਤਾਂ ਜ਼ਰੂਰੀ ਲੈਣੀ ਹੀ ਪਊਗੀ। ਜੇ ਉਹ ਆਪਣੇ ਨਾਲ ਪੈਲੀ ਮਾਮਲੇ ਤੇ ਦੇਣ ਵਾਲਾ ਮਾਲਕ ਨਹੀਂ ਸਹਿਮਤ ਹੁੰਦਾ ਤਾਂ ਇਹ ਮਸਲੇ ਸਿਰੇ ਨਹੀਂ ਲੱਗਣੇ। ਮੈਨੂੰ ਨਹੀਂ ਲੱਗਦਾ ਵੀ ਆਪਾਂ ਕਿਸੇ ਦੇ ਉੱਤੇ ਫੈਸਲਾ ਥੋਪ ਸਕਦੇ ਹਾਂ, ਠੋਕ ਸਕਦੇ ਹਾਂ।
ਹੁਣ ਦੌਧਰ ਗਰਬੀ ਵਾਲੇ ਬਹੁਤ ਰਾਜ ਕਰਦੇ, ਸਦਕੇ ਸਾਡੇ ਹੁਣ ਕਿਹੜੇ ਖਰਾਬ ਕਰਦੇ ਆ। ਆ ਬੜੇ ਗਰਬੀ ਵਾਲੇ ਕੋਲ ਗੱਲ ਪੁੱਛੇ, ਗੱਲ ਸਾਰੇ ਗਰਬੀ ਵਾਲੇ ਗਾਲਾਂ ਕੱਢਦੇ ਆ, ਬਹੁਤ ਖਰਾਬ ਕਰਦੇ, ਸਦਕੇ ਖਰਾਬ ਕਰਦੇ ਆ।
ਅਸੀਂ ਤਾਂ ਬਾਈ ਜੀ ਦੋ ਦੋ ਵਾਰ
ਉਹ ਤਾਂ
ਨਹੀਂ, ਮੇਰਾ ਖਿਆਲ ਆ ਜਿਹੜੀ ਤੁਸੀਂ ਚਾਚਾ ਇਹ ਗੱਲ ਚਲਾਉਂਦੇ ਆ ਨਾ, ਮੇਰੀ ਗੱਲ ਸੁਣੋ, ਦੇਖੋ ਜਿਹੜਾ ਤੁਸੀਂ ਆਪਣੇ ਪਿੰਡ ਦੇ ਵਿੱਚ ਹੀ ਦਫਾੜ ਵਾਲੀ ਗੱਲ ਕਰਦੇ ਆ ਤਾਂ ਮੈਨੂੰ ਕੋਈ ਤੁਹਾਡੀ ਬਾਹਲੀ ਵਧੀਆ ਨਹੀਂ ਲੱਗਦੀ। ਤਾਂ ਕੀ ਹੋ ਗਿਆ, ਸਰਪੰਚ ਸਾਡਾ ਤਾਂ ਪਿੰਡ ਦਾ ਪਿੰਡ ਹੀ ਆ। ਇਹਦਾ ਮਤਲਬ ਆਪਾਂ ਨੂੰ ਇਹ ਵੀ ਕਰਨਾ ਪਊ ਵੀ ਆਪਾਂ ਗਰਮੀ 'ਚ ਜਾ ਕੇ ਲੈ ਨਹੀਂ ਸਕਦੇ। ਨਹੀਂ, ਮੈਨੂੰ ਨਹੀਂ ਇਹ ਗੱਲ ਠੀਕ ਲੱਗਦੀ। ਨਹੀਂ, ਮੈਨੂੰ ਇਹ ਗੱਲ ਨਹੀਂ ਠੀਕ ਲੱਗਦੀ।
ਕੋਈ ਨਾ ਕਿਸੇ ਭਰਾ ਦੀ ਇਹ ਤੇ ਵਧੀਆ ਦਲੀਲ ਆ, 2 ਮਿੰਟ ਗੱਲ ਕਰ ਲਓ ਆਪਸ ਵਿੱਚ ਹੀ, ਕੋਈ ਉਦੋਂ ਵਧੀਆ ਦਲੀਲ ਆ ਦੇ ਸਕਦਾ। ਪਰ ਮੈਨੂੰ ਨਹੀਂ ਲੱਗਦਾ ਇਹ ਗੱਲ ਵੀ ਆਪਾਂ ਨੂੰ ਇਹ ਗੱਲ ਕਰਨੀ ਚਾਹੀਦੀ ਹੈ, ਕਿਉਂਕਿ ਗਰਬੀ ਸ਼ਰਕੀ ਪੰਚਾਇਤਾਂ ਬੇਸ਼ੱਕ ਅਲੱਗ ਹੋ ਗਈਆਂ, ਆਪਣਾ ਪਿੰਡ ਬਹੁਤ ਚੀਜ਼ਾਂ ਆਪਣੀਆਂ ਸਾਂਝੀਆਂ, ਸੁਸਾਇਟੀ ਆਪਣੀ ਸਾਂਝੀ ਆ, ਹੋਰ ਅਦਾਰੇ ਆਪਣੇ ਸਾਂਝੇ ਆ, ਪਿੰਡ ਇੱਕ ਹੀ ਆ। ਪੰਚਾਇਤਾਂ ਦਾ ਫੈਸਲਾ ਲੈਣ ਵਾਸਤੇ ਹੁੰਦੀਆਂ, ਨਾ ਕਿ ਪਿੰਡਾਂ ਨੂੰ ਵੰਡਣ ਵਾਸਤੇ। ਪਿੰਡ ਦਾ ਤਾਂ ਇੱਕ ਹੋਣਾ ਚਾਹੀਦਾ ਆਪਣਾ ਸਮਾਂ। ਜੇ ਉਧਰਲਾ ਭਰਾ ਆਪਣੀ ਪੈਲੀ ਵਾਹਲੂ ਤਾਂ ਕੀ ਫਰਕ ਪੈਂਦਾ ਹੈ, ਤਾਂ ਉਧਰ ਦਾ ਹੀ ਉਹ ਆਪਣਾ ਉਧਰ ਵਾਹਲੂ, ਉਹ ਤਾਂ ਮਾਮਲੇ ਤੇ ਦੇਣ ਵਾਲੇ ਦੀ ਗੱਲ ਆ। ਆਪਾਂ ਸਿਰਫ ਗੱਲ ਕਰਦੇ ਹਾਂ ਬਾਹਰਲੇ ਪਿੰਡਾਂ ਦੀ। ਇਹ ਜੇ ਇਹ ਗੱਲ ਐਂ ਹੁੰਦੀ ਆ ਤਾਂ ਮੈਨੂੰ ਲੱਗਦਾ ਫਿਰ ਤਾਂ ਆਪਾਂ ਆਪਸ ਵਿੱਚ ਕੋਈ ਪਾਟਕ ਪਾ ਲਾਂਗੇ। ਮੈਨੂੰ ਨਹੀਂ ਇਹ ਗੱਲ ਬਾਹਲੀ ਵਧੀਆ ਲੱਗੀ ਨਾ, ਤੁਸੀਂ ਸਿਆਣੇ ਆ। ਜੇ ਆਪਾਂ ਇੱਥੇ ਆ ਜਾਂਗੇ ਫਿਰ ਤਾਂ ਉਹ ਇਹਦੇ ਵਾਲੀ ਬਸੰਤ ਵਾਲੀ ਗੱਲ ਸਹੀ ਆ, ਫਿਰ ਤਾਂ ਗਵਾੜ ਵੰਡਣ ਤੇ ਜਾ ਵੜਾਂਗੇ ਆਪਾਂ ਵੀ ਜੱਸੋ ਵਾਲਿਆਂ ਨੇ ਮੱਕੋ ਨੂੰ ਨਹੀਂ ਦੇਣੀ, ਮੱਕੋ ਵਾਲਿਆਂ ਨੇ ਗੁਰਗੇ ਵਾਲਿਆਂ ਨੂੰ ਨਹੀਂ ਦੇਣੀ, ਇੱਧਰ ਨੂੰ ਗੱਲਾਂ ਜਾਣਗੀਆਂ ਇਹ। ਨਹੀਂ ਨਹੀਂ ਨਹੀਂ, ਇਹ ਗੱਲ ਨਹੀਂ ਠੀਕ ਆ। ਇਹ ਗੱਲ ਨਹੀਂ, ਇਹ ਮਤਾ ਮੈਂ ਤਾਂ ਨਹੀਂ ਇਸ ਗੱਲ ਤੋਂ ਸਹਿਮਤ ਆਪਾਂ ਵੀ ਇਹ ਮਤਾ ਪਾਈਏ ਵੀ ਗਰਬੀ ਵਾਲੇ ਸਾਡੇ ਨਾਲ ਆਉਣ ਤੇ ਸ਼ਰਕੀ ਵਾਲੇ। ਜੇ ਆਪਣੇ ਸਾਰੇ ਭਰਾ ਇਸ ਗੱਲ ਤੇ ਸਹਿਮਤ ਆ ਤਾਂ ਇਹ ਗੱਲ ਤੁਸੀਂ ਕਰ ਸਕਦੇ ਹੋ, ਪਰ ਮੈਂ ਨਹੀਂ ਇਸ ਗੱਲ ਨਾਲ ਸਹਿਮਤ ਆ।
ਤੂੰ ਆਪਦਾ ਰੱਖ ਲੈ। ਨਹੀਂ ਪੈ ਲੈਣ ਦੇ, ਫਿਰ ਕੀ ਹੁੰਦਾ, ਰਹਿਣ ਦੇ। ਨਹੀਂ ਨਹੀਂ, ਇਹ ਗੱਲ ਨਹੀਂ, ਫਿਰ ਆਈ ਹੋਊਗੀ।
ਆਪਾਂ ਤਾਂ ਸਿਰਫ ਗੱਲ ਇਹ ਚਲਾਈ ਆ, ਆਪਣੇ ਪਿੰਡ ਜਿਹੜੀਆਂ ਇੱਧਰ ਨਹਿਰ ਵਾਲੇ ਪਾਸੇ ਪੈਲੀ ਆ 200-250 ਕਿੱਲਾ, ਉਹ ਵਿੱਕੀ ਬੱਧਨੀ ਵਾਲਾ ਵਾਹੁੰਦਾ, ਜ਼ਿਆਦੇ ਵੱਡੀ ਢੇਰੀ ਉਹਦੇ ਕੋਲੇ ਹੀ ਆ, ਮੋਟੀਆਂ ਮੋਟੀਆਂ ਪੈਲੀਆਂ। ਉਹ ਜੇ ਆਪਣੇ ਚਾਰ ਭਰਾ ਵਾਹ ਲੈਣਗੇ ਤਾਂ ਕੋਈ ਮਾੜੀ ਗੱਲ ਨਹੀਂ। ਗੱਲ ਤਾਂ ਸਿਰਫ ਇੰਨੀ ਕੁ ਹੀ ਆ। ਇਹਨੂੰ ਜੇ ਤੁਸੀਂ ਆਪਸ ਵਿੱਚ ਹੀ ਪਾੜਨਾ ਹੀ ਆ, ਹੋਰ ਵਧਾਉਣੀ ਆ ਤਾਂ ਵਧਾ ਸਕਦੇ ਹੋ।
ਪਰ ਇਹ ਤਾਂ ਹੋਊਗਾ ਹੀ।
ਨਹੀਂ, ਇਸ ਗੱਲ ਨਾਲ ਤੁਹਾਡੀ ਨਾਲ ਮੈਂ ਨਹੀਂ ਸਹਿਮਤ।
ਫਿਰ ਅਸੀਂ ਤੇਰੀ ਨਾਲ ਨਹੀਂ ਸਹਿਮਤ।
ਕਿਵੇਂ?
ਨਹੀਂ, ਜੋ ਪਿੰਡ ਦੇ ਨਹੀਂ ਮੰਨਦੇ ਫਿਰ ਤਾਂ ਵੱਖਰੀ ਗੱਲ ਹੈ, ਜੇ ਮੰਨਦੇ ਫਿਰ ਕੀ ਆ ਹਰਕਤ ਨੂੰ?
ਨਹੀਂ, ਜਿਹੜੀ ਆਪਾਂ ਚਲੋ ਆਪਾਂ ਗੱਲ ਸਾਂਝੀ ਕਰਦੇ ਹਾਂ, ਠੀਕ ਆ ਗੱਲ ਇਹ ਮੈਨੂੰ ਗੱਲ ਠੀਕ ਲੱਗੀ। ਜਿਹੜੀ ਆਪਾਂ ਗੱਲ ਸਾਂਝੀ ਕਰਦੇ ਹਾਂ, ਮਾੜਾ ਜਿਹਾ ਧਿਆਨ ਦਿਓ ਮੇਰੇ ਕੰਨੀ, ਤੁਸੀਂ ਆਪਦਾ ਧਿਆਨ ਛੱਡੋ।
ਹੈਂ,
ਉਹਨਾਂ ਦੇ ਬੰਦੇ ਬੈਠੇ, ਉਹਨਾਂ ਨੂੰ ਪੁੱਛ ਲਓ ਯਾਰ ਇਹ ਕੀ ਠੀਕ ਹੈ। ਉਹਨਾਂ ਨੂੰ ਪੁੱਛੇ ਤਾਂ ਸਹੀ ਮਾੜਾ ਜਿਹਾ ਆਪਾਂ।
ਇਹ ਤਾਂ ਗਦਲ ਚੌਲੇ ਪੈ ਗਈ ਗੱਲ।
ਵਿੱਚ ਤਾਂ ਬੈਠੇ ਆ।
ਨਹੀਂ ਬਾਈ, ਇਹ ਤਾਂ ਫਿਰ ਆਪਾਂ ਨੂੰ ਵੀ ਜੋ ਪਿੰਡ ਬਾਹਰ ਹੀ ਕਰ ਲੈ, ਪਿੰਡ ਦਾ ਫਿਰ ਉਹ ਅੱਡ ਹੀ ਆਪਣੇ ਨਾਲੋਂ।
ਹਾਂ ਹਾਂ, ਉਹ ਤਾਂ ਹਾਂ, ਨਹੀਂ ਨਹੀਂ, ਇਹ ਗੱਲ ਚੱਲਣੀ ਨਹੀਂ।
ਪੰਚਾਇਤ ਅੱਡ ਆ। ਇਹ ਚੱਲਣੀ ਨਹੀਂ।
ਲੈ ਹੁਣ ਆਪਾਂ ਵੀ ਲਾਹੋ ਜਾ ਕੇ ਬਾਹੁਣੇ ਹੀ ਆ, ਆਪਾਂ ਕਿਹੜਾ ਬਾਹੁੰਦੇ।
ਇਹ ਗੱਲ ਦਾ ਹੱਲ ਹੈ ਹੀ ਨਹੀਂ ਗਾ ਬਾਈ।
ਦੇਣਾ ਤੁਹਾਨੂੰ।
ਹੈਂ,
ਮੱਲੀ ਉਹਨਾਂ ਨੇ ਕਿਹਾ ਮੈਨੂੰ, ਕਹਿੰਦੇ ਵੜਨ ਨਹੀਂ ਦੇਣਾ ਇਹਨੂੰ।
ਆਪਾਂ ਗੱਲ ਵੀ ਸਹੀ ਆ, ਪਰ ਅਗਲਾ ਜਦੋਂ ਤੁਸੀਂ ਕੱਢਦੇ ਆ, ਫਿਰ ਅਸੀਂ ਵੀ ਕੱਢਾਂਗੇ।
ਕਿਹਾ ਕਹਿੰਦੇ ਨਹੀਂ।
ਹਾਂ।
ਉਹਨਾਂ ਨੇ ਕਿਹਾ ਨਹੀਂ ਵੜਨ ਦੇਣਾ।
ਓਏ ਹੁਣ ਤਾਂ ਕੋਲੇ ਬੈਠੇ
ਉਹ ਤੇ ਕਹਿੰਦੇ ਆ।
ਦੱਸਣਗੇ ਵੀ ਸਾਡਾ ਢਿੱਡ ਦੁਖਦਾ ਕਿ ਨਹੀਂ ਦੁਖਦਾ।
ਨਹੀਂ, ਜਿਹੜੀ ਆਪਾਂ ਇਹ ਗੱਲ ਕਰਦੇ ਆ ਨਾ, ਦੇਖੋ ਚਲੋ ਆਪਾਂ 2 ਮਿੰਟ ਧਿਆਨ ਦਿਓ, ਆਪਾਂ ਗੱਲ ਨੂੰ ਸਾਂਝੀ ਕਰੀਏ। ਜੇ ਆਪਣੀ ਗੱਲ ਸਿਰੇ ਲੱਗਦੀ ਆ ਤਾਂ ਚੰਗੀ ਗੱਲ ਆ ਮੇਰੇ ਹਿਸਾਬ ਨਾਲ। ਜਿਹੜੀ ਆਪਾਂ ਇਹ ਹੁਣ ਗੱਲ ਸਾਂਝੀ ਹੋਈ ਆ ਵੀ ਇਹ ਮਤਾ ਪਾਓ ਗਰਬੀ ਵਾਲੇ ਆਪਣੇ ਨਾਲ ਆਉਣ ਤੇ ਆਪਾਂ ਇਸ ਉਧਰ ਨਾ ਜਾਈਏ, ਕਿੰਨੇ ਭਰਾ ਇਹ ਤੇ ਸਹਿਮਤ ਆ, ਹੱਥ ਖੜੇ ਕਰੋ ਵੀ ਗਰਬੀ ਵਾਲਿਆਂ ਨੂੰ ਸਾਡੇ ਪਿੰਡ ਨਹੀਂ ਆਉਣਾ ਚਾਹੀਦਾ ਤੇ ਸ਼ਰਕੀ ਵਾਲਿਆਂ ਨੂੰ ਗਰਬੀ 'ਚ ਨਹੀਂ ਜਾਣਾ ਚਾਹੀਦਾ। ਇਹ ਗੱਲ ਤੇ ਹੱਥ ਖੜੇ ਕਰੋ ਕਿਹੜੇ ਭਰਾ ਕਰਦੇ ਆ। ਜੇ ਆਪਣੇ ਤੋਂ ਜ਼ਿਆਦਾ ਇਕੱਠ ਇਸ ਗੱਲ ਤੇ ਸਹਿਮਤ ਆ, ਮੇਰੀ ਗੱਲ ਧਿਆਨ ਨਾਲ ਸੁਣ ਲਓ, ਜਿਹੜੀ ਹੁਣ ਗੱਲ ਚੱਲੀ ਸੀ ਵੀ ਇਹ ਮਤਾ ਵੀ ਪਾਓ ਵੀ ਗਰਬੀ ਪਿੰਡ ਵਾਲੇ ਸ਼ਰਕੀ 'ਚ ਨਾ ਜ਼ਮੀਨ ਲੈਣ ਤੇ ਸ਼ਰਕੀ ਵਾਲੇ ਗਰਬੀ 'ਚ ਨਾ ਲੈਣ। ਜੇ ਭਰਾ ਇਸ ਗੱਲ ਤੇ ਸਹਿਮਤ ਆ ਤਾਂ ਹੱਥ ਖੜੇ ਕਰੋ, ਕਿੰਨੇ ਭਰਾ ਇਸ ਗੱਲ ਨਾਲ ਸਹਿਮਤ ਆ? ਨਹੀਂ ਨਹੀਂ, ਦੇਖੋ ਇਹ ਗੱਲ ਨਹੀਂ ਠੀਕ ਲੱਗਦੀ। ਆਪਣਾ ਪਿੰਡ ਠੀਕ ਆ, ਪੰਚਾਇਤਾਂ ਅਲੱਗ ਆ, ਇਹ ਕੋਈ ਬੜੀ ਵੱਡੀ ਗੱਲ ਨਹੀਂ। ਬਹੁਤ ਚਿਰ ਦੇ ਆਪਣੇ ਲੋਕਾਂ ਦੀ ਸਾਂਝ ਆ। ਆਪਣੇ ਮੇਰੇ ਖਿਆਲ 'ਚ ਆਪਣੇ ਸ਼ਰਕੀ ਵਾਲੇ ਲੋਹੜੇ ਦੀ ਪੈਲੀ ਵਾਹੁੰਦੇ ਆ ਗਰਬੀ 'ਚ, ਤੇ ਗਰਬੀ ਵਾਲੇ ਇੱਕ ਦੋ ਘਰ ਹੋਣਗੇ, ਦੋ ਚਾਰ ਘਰ ਇੱਧਰ ਵਾਹੁੰਦੇ ਆ। ਐ ਨਹੀਂ ਹੁੰਦਾ ਗਾ, ਇਹ ਗੱਲ ਨੂੰ ਨਾ ਪਾਠਕ ਪਾਓ। ਨਹੀਂ ਨਹੀਂ ਨਹੀਂ, ਇਹ ਗੱਲ ਨਹੀਂ ਠੀਕ। ਆਪਾਂ ਤਾਂ ਸਿਰਫ ਭਰੱਪੇ ਤੌਰ ਤੇ ਗੱਲ ਚਲਾਈ ਆ ਵੀ ਜਿਵੇਂ ਆ ਬਾਈ ਨੇ ਜਗਦੀਪ ਨੇ ਗੱਲ ਚਲਾਈ ਸੀ ਵੀ ਇਹਨੂੰ ਆਪਾਂ ਹੱਥ ਖੜੇ ਕਰਕੇ ਪ੍ਰਵਾਨਗੀ ਦੇਈਏ ਤੇ ਆਪਾਂ ਸੰਤਾਂ ਕੋਲੇ ਚੱਲੀਏ, ਜਾਂ ਜਿਵੇਂ ਲੰਬੜਦਾਰਾਂ ਦਾ ਪਰਿਵਾਰ ਆ, ਸਾਡੇ ਚੰਦ ਮਾਸਟਰ ਹੁਣੀ ਆ, ਜਾਂ ਮੇਰੇ ਖਿਆਲ ਛੱਤੋ ਦੀ ਪੈਲੀ ਆ ਸਾਡੇ ਇੱਧਰ ਆਪਣੇ ਨਹਿਰ ਵਾਲੇ ਪਾਸੇ, ਉਹਨਾਂ ਪਰਿਵਾਰਾਂ ਕੋਲੇ ਆਪਾਂ ਪਹੁੰਚ ਕਰੀਏ ਵੀ ਯਾਰ ਵੀ ਤੁਸੀਂ ਵੀ ਸਾਡੇ ਨਾਲ ਸਹਿਮਤ ਹੋਵੋ, ਪੈਲੀ ਪਿੰਡ ਦੇ ਭਰਾ ਨੂੰ ਹੀ ਮਾਮਲੇ ਤੇ ਦੇ ਦਿਓ, ਮਾਮਲਾ ਜਿਹੜਾ ਤੁਹਾਨੂੰ ਪੁੱਗਦਾ ਉਹ ਲੈ ਲਓ। ਤੇ ਉਹ ਤਾਂ ਦੋਨਾਂ ਦੀ ਆਪਸ ਵਿੱਚ ਹੀ ਸਹਿਮਤੀ ਆ। ਗੱਲ ਤਾਂ ਆਪਾਂ ਬਾਹਰਲੇ ਪਿੰਡਾਂ ਦੀ ਕਰਦੇ ਹਾਂ। ਆਪਾਂ ਗੱਲ ਨੂੰ ਫਾਈਨਲ ਵਾਲੇ ਪਾਸੇ ਲੈ ਕੇ ਚੱਲ ਗਏ। ਤਿਆਰ ਆ ਸਾਰੇ? ਇੱਧਰ ਆਓ, ਧਿਆਨ ਦਿਓ। ਕਿਸੇ ਨੇ ਕੋਈ ਹੋਰ ਗੱਲ ਰੱਖਣੀ ਆ? ਕੋਈ ਹੋਰ ਦਲੀਲ ਹੈ ਕਿਸੇ ਭਰਾ ਦੀ? ਜੇ ਕਿਸੇ ਭਰਾ ਦੀ ਕੋਈ ਹੋਰ ਦਲੀਲ ਆ ਤਾਂ ਆਪਣੇ ਕੋਲੇ ਖੁੱਲਾ ਟਾਈਮ ਆ, ਲਾ ਦਿਓ 10 ਮਿੰਟ। ਦੱਸੋ, ਜੇ ਆਪ ਨਹੀਂ ਬੋਲ ਸਕਦੇ ਮੈਨੂੰ ਸੱਦ ਕੇ ਦੱਸ ਦਿਓ, ਮੈਂ ਗੱਲ ਬੋਲ ਦਿੰਦਾ ਸਪੀਕਰ 'ਚ ਦੀ। ਉਹ
ਆਪਾਂ ਤਾਂ ਇੱਕ ਪੈਲੀ ਦੇਣ ਵਾਲੇ ਨੂੰ ਦਲੀਲ ਦੇ ਸਕਦੇ ਹਾਂ, ਦੇਣੀ ਨਾ ਦੇਣੀ ਉਹਨਾਂ ਦੀ ਮਰਜ਼ੀ ਆ, ਉਹਨਾਂ ਦੀ ਮਰਜ਼ੀ ਆ।
ਉਹਨਾਂ ਦੀ ਮਰਜ਼ੀ ਆ, ਉਹਨਾਂ ਦੀ ਮਰਜ਼ੀ ਆ।
ਕਹਿ ਸਕਦੇ ਆ
ਆਪਾਂ ਤਾਂ ਭਰੱਪੇ ਤੌਰ ਤੇ ਕਹਿ ਸਕਦੇ ਆ ਨਾ,
ਜੀ ਆ, ਦਲੀਲ ਆਪਾਂ ਦੇ ਸਕਦੇ ਆ ਬਈ ਨਾ ਦੇਣੀ ਦੇਣੀ ਅਗਲੇ ਜੀ ਆ, ਧੱਕਾ ਨਹੀਂ ਆਪਾਂ ਕਰ ਸਕਦੇ ਕਿਸੇ ਨੂੰ।
ਧੱਕਾ ਨਹੀਂ ਕਰ ਸਕਦੇ।
ਚੱਲ ਗਏ।
ਬਾਕੀ ਜੇ ਸਾਰੇ ਬੰਦੇ
ਹਾਂ, ਇਹ ਗੱਲ ਜ਼ਰੂਰ ਆ, ਜੇ ਆਪਾਂ 10 ਭਰਾ ਜਾਵਾਂਗੇ ਤਾਂ ਉਹ ਐਡੀ ਗੱਲ ਨਹੀਂ ਵੀ ਉਹ ਭਰਾ ਆਪਣੀ ਗੱਲ ਮੰਨਣ ਨਾ, ਕਿਉਂਕਿ ਉਹਨਾਂ ਨੇ ਤਾਂ ਮਾਮਲਾ ਹੀ ਲੈਣਾ, ਐਡੀ ਕੋਈ ਗੱਲ ਨਹੀਂ।
ਇਹ ਤਾਂ ਗਦਲ ਚੌਲੇ ਪੈ ਗਈ ਗੱਲ।
10 ਬੰਦੇ ਜਾਣ ਕਮੇਟੀ ਬਣਾ ਕੇ ਜਾਣ ਮੰਨਣਗੇ ਆਪੇ।
ਨਹੀਂ, ਉਹ ਤਾਂ ਹੋ ਜਾਊਗਾ, ਪਰ ਇਹਦੇ ਤੇ ਇਸ ਗੱਲ ਤੋਂ ਜਿਹੜੇ ਬੰਦੇ ਰਹਿੰਦੇ ਆ, ਉਹ ਵੀ ਆ ਜਾਣ ਸੰਦਾਂ ਕੋਲੇ। ਹਾਂ, ਤੇ ਉਹ 4 ਦਿਨਾਂ ਦੇ ਵਿੱਚ ਵਿੱਚ ਆਪਾਂ ਜਾਣੀ ਇਹ ਗੱਲ ਮੈਂ ਸਾਰਿਆਂ ਨੇ ਸਾਂਝੀ ਕਰ ਦਿੰਦਾ, ਜਿਹੜੀ ਪਿੰਦੇ ਨਾਲ ਗੱਲ ਮੈਂ ਸਾਂਝੀ ਕਰਦਾ ਸੀ। ਅੱਜ ਵਾਲਾ ਮਸਲਾ ਤਾਂ ਆਪਣਾ ਇੰਨਾ ਹੀ ਸੀ ਵੀ ਆਪਾਂ ਇਸ ਗੱਲ ਤੇ ਸਹਿਮਤ ਆ, ਇਹ ਮਸਲਾ ਠੀਕ ਆ। ਪਹਿਲਾਂ ਤਾਂ ਇਹ ਗੱਲ ਤੇ ਹੱਥ ਖੜੇ ਕਰੋ ਆਪਾਂ ਸਾਰੇ ਵੀ ਇਹ ਗੱਲ ਠੀਕ ਆ, ਪਿੰਡ ਦੀ ਪੈਲੀ ਜੇ ਪਿੰਡ 'ਚ ਰਹਿ ਜੇ ਵਧੀਆ ਗੱਲ ਆ। ਠੀਕ ਆ ਨਾ ਗੱਲ? ਮੈਂ ਦੌਧਰ।